Kamal vlog YouTube channel ਵਿੱਚ ਤੁਹਾਡਾ ਸਵਾਗਤ ਹੈ।
ਹੈਲੋ एवਰੀਵਨ, ਕਿਵੇਂ ਹੋ ਸਾਰੇ? ਹੋਪ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਜੀ ਮੈਂ ਬਣਾਉਣ ਜਾ ਰਹੀ ਹਾਂ ਪਨੀਰ ਦੀ ਪਰੌਂਠੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ, ਹਰ ਇੱਕ ਨੂੰ ਹੀ ਵਧੀਆ ਲੱਗਦੀ ਆ। ਉਹਦੇ ਵਾਸਤੇ ਮੈਂ ਲਿਆ ਹੋਇਆ ਜੀ ਥੋੜਾ ਜਿਹਾ ਪਨੀਰ, ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਜਿੰਨੀ ਕੁ ਫੈਮਿਲੀ ਨੇ ਖਾਣੀ ਆ, ਉਹਦੇ ਅਕੋਰਡਿੰਗ ਤੁਸੀਂ ਪਨੀਰ ਲੈਣਾ ਆ। ਤੇ ਹੁਣ ਅਸੀਂ ਇਹਦੇ ਵਿੱਚ ਕੀ ਪਾਣਾ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਆਪਾਂ ਛੋਟਾ ਜਿਹਾ, ਬਿਲਕੁਲ ਜਮਾ ਛੋਟਾ ਜਿਹਾ ਪਿਆਜ਼ ਕੱਟਿਆ ਹੋਇਆ ਤੇ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਥੋੜਾ ਜਿਹਾ ਮੈਂ ਬਰੀਕ ਧਨੀਆ ਵੀ ਜਿਹੜਾ ਕੱਟ ਕੀਤਾ ਹੋਇਆ। ਤੇ ਇਹ ਹੈਗਾ ਜੀ ਸਾਡਾ ਪਨੀਰ, ਜਿਹਨੂੰ ਮੈਂ ਇਸ ਤਰ੍ਹਾਂ ਕਰਕੇ ਨਾ ਮੈਸ਼ ਕਰ ਲਿਆ ਸੀ। ਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਆਪਣਾ ਕੱਟਿਆ ਹੋਇਆ ਜਿਹੜਾ ਜਿੰਨਾ ਵੀ ਮਟੀਰੀਅਲ ਸਾਰਾ ਪਾ ਲਵਾਂਗੇ। ਪਿਆਜ਼ ਜੇ ਤੁਸੀਂ ਖਾਂਦੇ ਹੋ ਤੇ ਪਾ ਲਓ, ਨਹੀਂ ਖਾਂਦੇ ਤੇ ਫਿਰ ਸਕਿਪ ਕਰ ਦਿਓ। ਠੀਕ ਹੈ ਜੀ, ਧਨੀਆ ਵੀ ਪਾ ਲਿਆ। ਹੁਣ ਤੇ ਧਨੀਆ ਬਹੁਤ ਹੋ ਜਾਣਾ ਆ, ਬਸ ਪਹਿਲਾਂ ਹੀ ਥੋੜਾ ਜਿਹਾ ਰਿਹਾ ਸੀਗਾ ਵੀ ਕਦੀ ਹੁੰਦਾ ਸੀ, ਕਦੀ ਨਹੀਂ ਹੁੰਦਾ ਸੀ, ਇੱਕ ਖਰਾਬ ਜਲਦੀ ਹੋ ਜਾਂਦਾ ਸੀ ਨਾ ਗਰਮੀ ਕਰਕੇ। ਹੁਣ ਤੇ ਬਹੁਤ ਧਨੀਆ ਉੱਗ ਜਾਣਾ ਆ। ਤੇ ਹੁਣ ਮੈਂ ਪਾ ਰਹੀ ਹਾਂ ਜੀ ਇਹਦੇ 'ਚ ਨਮਕ। ਨਮਕ ਆਪਣੇ ਟੇਸਟ ਅਕੋਰਡਿੰਗ ਹੀ, ਕਿਉਂਕਿ ਇਹਦੇ 'ਚ ਥੋੜਾ ਹੀ ਪੈਂਦਾ ਨਮਕ, ਜ਼ਿਆਦਾ ਨਹੀਂ ਪਾਣਾ ਪੈਂਦਾ। ਠੀਕ ਹੈ ਜੀ, ਜੀਰਾ ਪਾ ਰਹੀ ਹਾਂ, ਗਰਮ ਮਸਾਲਾ ਪਾ ਲਓ ਤੁਸੀਂ, ਹਰੀ ਮਿਰਚ ਆਪਾਂ ਪਾਈ ਹੋਈ ਆ। ਮੈਂ ਪਾ ਰਹੀ ਹਾਂ ਜੀ ਔਰਗੈਨੋ, ਛੋਟਾ ਜਿਹਾ ਪਾਊਚ ਇੱਕ, ਚਿੱਲੀ ਫਲੇਕਸ ਦਾ ਵੀ ਇੱਕ ਹੀ ਪਾਊਚ ਪਾ ਰਹੀ ਮੈਂ। ਬਾਕੀ ਜੇ ਤੁਹਾਨੂੰ ਹਰੀ ਮਿਰਚ ਨਹੀਂ ਪਸੰਦ ਹੈਗੀ ਨਾ, ਤੇ ਤੁਸੀਂ ਮਤਲਬ ਚਿੱਲੀ ਫਲੇਕਸ ਹੀ ਪਾ ਲਓ। ਕਈ ਵਾਰ ਬੱਚੇ ਕਹਿ ਦਿੰਦੇ ਹਰੀ ਮਿਰਚ ਜਿਹੜੀ ਹੈ ਸਾਡੇ ਮੂੰਹ 'ਚ ਆਉਂਦੀ, ਮੰਮਾ ਅਸੀਂ ਨਹੀਂ ਖਾਣੀ ਹੈ ਨਾ। ਅਸੀਂ ਪਾ ਰਹੇ ਹਾਂ ਸੁੱਕੀ ਮੇਥੀ, ਇਹਦਾ ਵੀ ਬਹੁਤ ਵਧੀਆ ਜਿਹੜਾ ਫਲੇਵਰ ਆਉਂਦਾ ਨਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਨਾ ਮੈਸ਼ ਕਰ ਲੈਣਾ, ਹੱਥ ਨਾਲ ਕਰ ਲਓ, ਵੈਸੇ ਤੇ ਹੱਥ ਨਾਲ ਹੀ ਵਧੀਆ ਰਹਿੰਦਾ ਜੀ ਇੱਦਾਂ ਮੈਸ਼ ਕਰਨਾ। ਜਿੰਨੀ ਵੀ ਤੁਹਾਡੀ ਫੈਮਿਲੀ ਨੇ ਖਾਣਾ ਹੋਵੇ ਉਹਦੇ ਅਕੋਰਡਿੰਗ ਹੀ ਤੁਸੀਂ, ਮੈਨੂੰ ਜਿੰਨਾ ਕੁ ਪਨੀਰ ਚਾਹੀਦਾ ਸੀ ਮੈਂ ਓਨਾ ਲੈ ਲਿਆ, ਬਾਕੀ ਤੇ ਪਿਆ ਹੋਇਆ ਆ। ਦੇਖੋ ਜੀ, ਇਹਨੂੰ ਇਦਾਂ ਮੈਸ਼ ਕਰ ਲਓ। ਅਗਰ ਜੇ ਪਨੀਰ ਜ਼ਿਆਦਾ ਤੁਹਾਡਾ ਡਰਾਈ ਹੈਗਾ ਨਾ, ਤੇ ਉਹਦੇ ਵਿੱਚ ਤੁਸੀਂ 2 ਕੁ ਚਮਚ ਜਿਹੜੇ ਆ ਮਲਾਈ ਦੇ ਪਾ ਲਓ, ਬਹੁਤ ਵਧੀਆ ਰੋਟੀ ਦੀ ਪਕੜ ਹੁੰਦੀ ਹੈ ਜੀ ਫਿਰ। ਠੀਕ ਹੈ ਜੀ, ਇਹ ਹੋ ਗਿਆ ਜੀ ਸਾਡਾ ਹੁਣ ਮਿਕਸ। ਇਹਦੇ 'ਚ ਨਮਕ ਬਹੁਤ ਘੱਟ ਪੈਂਦਾ, ਜ਼ਿਆਦਾ ਨਮਕ ਜਿਹੜਾ ਇਹਦੇ 'ਚ ਟੇਸਟ ਨਹੀਂ ਲੱਗਦਾ, ਤੇ ਉਹਦੇ ਅਕੋਰਡਿੰਗ ਹੀ ਮੈਂ ਨਮਕ ਪਾਇਆ ਆ, ਜਿੰਨਾ ਕੁ ਸਾਨੂੰ ਚਾਹੀਦਾ ਸੀ, ਜਿੰਨਾ ਕੁ ਟੇਸਟ ਲੱਗਦਾ ਆ। ਤੇ ਚਲੋ ਹੁਣ ਆਪਾਂ ਰੋਟੀ ਬਣਾਉਂਦੇ ਆ। ਸਾਡਾ ਹੋ ਗਿਆ ਜੀ ਹੁਣ ਪਨੀਰ ਸਾਰਾ ਮਿਕਸ ਜੀ।
ਇਹ ਲੈ ਲਿਆ ਹੋਇਆ ਜੀ, ਮੈਂ ਆਟੇ ਦਾ ਪੇੜਾ ਕਰ ਲਿਆ ਸੀਗਾ। ਇਹਦੇ ਵਿੱਚ ਹੁਣ ਅਸੀਂ ਪਨੀਰ ਪਾ ਲਓ, ਜਿੰਨਾ ਤੁਸੀਂ ਮਰਜ਼ੀ ਵਿੱਚ ਪਾ ਲਓ ਪਨੀਰ, ਇਹ ਬਾਹਰ ਨਹੀਂ ਨਿਕਲੂਗਾ। ਜੇ ਨਿਕਲੂਗਾ ਵੀ ਤੇ ਕੋਈ ਚੱਕਰ ਨਹੀਂ, ਥੋੜਾ ਬਹੁਤਾ ਤਾਂ ਹੋ ਹੀ ਜਾਂਦਾ ਹੁੰਦਾ 19-21 ਦਾ ਫਰਕ। ਦੇਖੋ, ਇਸ ਤਰ੍ਹਾਂ ਇਹਨੂੰ ਰਾਉਂਡ ਕਰਕੇ ਤੇ ਮੈਂ ਪ੍ਰੈਸ ਕਰ ਲਿਆ ਹੋਇਆ ਬਹੁਤ ਚੰਗੀ ਤਰ੍ਹਾਂ। ਨਿਕਲ ਹੀ ਰਿਹਾ ਜੀ ਬਾਹਰ ਵੀ। ਹੁਣ ਅਸੀਂ ਨਾ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਵੇਲ ਲੈਣਾ ਹੈ। ਇੰਨੇ ਕੁ ਤਾਂ ਆਲੂ, ਮੂਲੀ, ਗੋਭੀ ਵੀ ਨਿਕਲ ਜਾਂਦੀ ਹੈ ਬਾਹਰ। ਉਧਰ ਗੈਸ ਜਿਹੜਾ ਔਨ ਹੋਇਆ ਹੈ, ਤਵਾ ਸਾਡਾ ਗਰਮ ਹੁੰਦਾ ਪਿਆ ਜੀ। ਤਵਾ ਸਾਡਾ ਹੋ ਗਿਆ ਜੀ ਗਰਮ ਤੇ ਇਹਨੂੰ ਹਲਕਾ ਜਿਹਾ ਗਰੀਸ ਕਰ ਲੈਣਾ ਆ। ਉਸ ਤੋਂ ਬਾਅਦ ਅਸੀਂ ਪਾ ਦੇਣੀ ਆਪਣੀ ਰੋਟੀ। ਦੇਖ ਲਓ ਜੀ, ਅੱਜ ਮੈਂ ਪਰੌਂਠਾ ਜਿਹੜਾ ਖਿੱਲਰ ਨਹੀਂ ਦਿੱਤਾ, ਬਾਅਦ ਵਿੱਚ ਇਹ ਨਾ ਕਿਹੋ ਕਿ ਪਰੌਂਠਾ ਖਿੱਲਰ ਗਿਆ, ਓਕੇ। ਤੇ ਇਹਨੂੰ ਅਸੀਂ ਹੁਣ ਨਾ ਮਤਲਬ ਮੀਡੀਅਮ ਜਿਹੇ ਫਲੇਮ ਦੇ ਉੱਪਰ ਹੀ ਬਣਾਉਣਾ ਆ, ਤਾਂ ਕਿ ਇਹ ਬਰਾਊਨ ਜਿਹੀ ਸ਼ੇਡ 'ਚ ਆ ਜਾਵੇ। ਆਪਾਂ ਇਹਨੂੰ ਜ਼ਿਆਦਾ ਜਿਹੜਾ ਮਤਲਬ ਬਲੈਕ ਬਲੈਕ ਨਹੀਂ ਕਰਨਾ। ਤੁਹਾਨੂੰ ਪਤਾ ਹੈ ਰੋਟੀ ਜਿਹੜੀ ਹੈ ਨਾ ਬਰਾਊਨ ਹੀ ਵਧੀਆ ਲੱਗਦੀ ਹੈ, ਜਿਹੜੀ ਵਧੀਆ ਜਿਹੜੀ ਰੜ ਕੇ ਰੈਡੀ ਹੋਵੇ, ਠੀਕ ਹੈ। ਇਹਨੂੰ ਨਾ ਹੁਣ ਅਸੀਂ ਪਲਟ ਲਵਾਂਗੇ। ਇਸ ਤਰ੍ਹਾਂ ਹੌਲੀ ਹੌਲੀ ਪੱਕਣ ਦਿਆਂਗੇ ਵੀ, ਜ਼ਿਆਦਾ ਫਲੇਮ ਨਹੀਂ ਕਰਨਾ ਅਸੀਂ। ਹੁਣ ਅਸੀਂ ਇਹਨੂੰ ਇੱਧਰੋਂ ਵੀ ਪਲਟ ਦਿੱਤਾ ਹੋਇਆ। ਹੁਣ ਅੰਦਰਲੀ ਸਾਈਡ ਹਲਕਾ ਜਿਹਾ ਲਗਾ ਦਾਂਗੇ ਰਿਫਾਈਨਡ ਆਇਲ। ਇਹਨੂੰ ਇੱਧਰੋਂ ਅਸੀਂ ਇੱਦਾਂ ਇੱਦਾਂ ਪੌਣੀ ਦੇ ਨਾਲ ਕਰਕੇ ਨਾ ਤੇ ਵਧੀਆ ਜਿਹੇ ਢੰਗ ਦੇ ਨਾਲ ਇਹਨੂੰ ਬਰਾਊਨ ਸ਼ੇਡ 'ਚ ਕਰ ਲੈਣਾ। ਦੇਖ ਲਓ, ਬਹੁਤ ਹੀ ਵਧੀਆ ਸੌਫਟ ਜਿਹਾ ਬਣ ਕੇ ਨਾ ਰੈਡੀ ਹੁੰਦਾ ਹੈ ਪਰੌਂਠਾ ਪਨੀਰ ਦਾ ਨਾ। ਤੁਸੀਂ ਵੀ ਖਾਂਦੇ ਹੋਵੋਗੇ ਤੇ ਕਿਹਦੇ ਕਿਹਦੇ ਫੇਵਰੇਟ ਆ ਜੀ ਪਨੀਰ ਦੇ ਪਰੌਂਠੇ, ਜ਼ਰੂਰ ਦੱਸਣਾ। ਬਸ ਜੀ, ਰੋਟੀ ਸਾਡੀ ਬਣ ਕੇ ਬਿਲਕੁਲ ਰੈਡੀ ਹੋ ਗਈ ਹੋਈ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜਿਹੜੀ ਚੀਜ਼ ਤੁਹਾਡੀ ਵੀ ਫੇਵਰੇਟ ਹੁੰਦੀ ਆ, ਉਹ ਮੈਨੂੰ ਜ਼ਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਇਹ ਹੋ ਗਈ ਸਾਡੀ ਰੋਟੀ ਰੈਡੀ। ਹੁਣ ਅਸੀਂ ਇਹਨੂੰ ਪਲੇਟ ਵਿੱਚ ਕੱਢ ਰਹੇ ਹਾਂ ਇਸ ਤਰ੍ਹਾਂ।
ਦੇਖੋ ਜੀ, ਕਿੰਨਾ ਵਧੀਆ ਸਾਡਾ ਪਰੌਂਠਾ ਪਨੀਰ ਵਾਲਾ, ਰੋਟੀ ਪਨੀਰ ਵਾਲੀ ਕਹਿ ਲਓ ਤੁਸੀਂ, ਬਣ ਕੇ ਰੈਡੀ ਹੋਈ ਹੈ। ਬਹੁਤ ਹੀ ਵਧੀਆ, ਨਾਲੇ ਬਣੀ ਵੀ ਸਿੰਗਲ ਆ। ਕਈ ਲੋਕ ਜਿਹੜੇ ਹੁੰਦੇ ਡਬਲ ਬਣਾ ਲੈਂਦੇ ਆ, ਸੋ ਤੁਸੀਂ ਸਿੰਗਲ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ। ਕੋਈ ਚੱਕਰ ਨਹੀਂ, ਅਗਰ ਬਾਹਰ ਚੀਜ਼ ਨਿਕਲ ਜਾਂਦੀ ਤੇ ਉਹ ਵਧੀਆ ਲੱਗਦੀ ਹੈ, ਸਗੋਂ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਆ। ਤੇ ਇਹਨੂੰ ਸਿੰਗਲ ਹੀ ਬਣਾਇਆ ਕਰੋ, ਕਿਉਂਕਿ ਮੈਂ ਮੂਲੀ, ਗੋਭੀ, ਆਲੂ, ਸਾਰੇ ਜੋ ਵੀ ਚੀਜ਼ਾਂ ਵਾਲੇ ਪਰੌਂਠੇ ਹੁੰਦੇ ਨਾ, ਸਾਰੇ ਮੇਰੇ ਸਿੰਗਲ ਹੀ ਬਣਦੇ ਆ। ਮੈਂ ਕਦੀ ਡਬਲ ਨਹੀਂ ਬਣਾਇਆ। ਠੀਕ ਹੈ, ਕਰਕੇ ਦੇਖਿਓ ਟਰਾਈ, ਸਿੰਗਲ 'ਚ ਹੀ ਬਹੁਤ ਅੱਛਾ ਬਣੂਗਾ। ਦੇਖੋ, ਬਹੁਤ ਹੀ ਵਧੀਆ ਬਣਿਆ, ਨਾਲੇ ਬਣਿਆ ਵੀ ਹੈਵੀ ਹੈ, ਬਹੁਤ ਜ਼ਿਆਦਾ ਪਤਲਾ ਵੀ ਨਹੀਂ ਬਣਿਆ ਤੇ ਨਾ ਹੀ ਬਹੁਤ ਹੈਵੀ ਬਣਿਆ ਹੈ। ਠੀਕ ਹੈ ਜੀ, ਤੁਹਾਨੂੰ ਕਿੱਦਾਂ ਦੀ ਲੱਗਿਆ ਪਨੀਰ ਵਾਲੀ ਰੋਟੀ ਸਾਡੀ, ਦੱਸਣਾ ਜ਼ਰੂਰ, ਕਮੈਂਟ ਕਰਿਓ। ਮਿਲਦੇ ਨੈਕਸਟ ਵਲੌਗ ਨਾਲ।